ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਤੇ ਮੁੜ ਤੋਂ ਸਵਾਗਤ ਹੈ ਤੁਹਾਡੀ ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਚਾਰ ਜੂਨ ਦੋ ਹਜ਼ਾਰ ਚੌਵੀ ਰਾਤ ਦੇ ਮੌਸਮ ਦੇ ਕੀ ਹਾਲਾਤ ਨੇ ਪੰਜਾਬ ਦੇ ਵਿੱਚ, ਸਾਰੀ ਜਾਣਕਾਰੀ ਦੇਵਾਂਗੇ। ਸੈਟਲਾਈਟ ਇਮੇਜ ਦੇਖਾਂਗੇ ਕੀ ਕਹਿ ਰਹੀ ਹੈ। ਸਭ ਤੋਂ ਪਹਿਲਾਂ ਛੋਟੀ ਜਿਹੀ ਜਾਣਕਾਰੀ ਤੁਹਾਡੇ ਕੋਲ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪੰਜਾਬ ਦੇ ਉੱਪਰ ਬਣੀ ਹੋਈ ਹੈ ਜੀ। ਸਵੇਰ ਦੇ ਵੇਲੇ ਅੱਜ ਬਹੁਤ ਸਾਰੇ ਲਗਭਗ ਮਾਝੇ, ਮਾਲਵੇ ਅਤੇ ਦੁਆਬੇ ਦੇ ਖੇਤਰਾਂ ਦੇ ਅਤੇ ਸੈਂਟਰਲ ਪੰਜਾਬ ਦੇ ਖੇਤਰਾਂ ਦੇ ਵਿੱਚ ਮੀਂਹ ਹੋਣ ਦੇ ਕਾਰਨ ਤਾਂ ਤਾਪਮਾਨ ਦੇ ਵਿੱਚ ਬਹੁਤ ਜ਼ਿਆਦਾ ਕਮੀ ਆਈ ਹੈ। ਪੰਜ ਤੋਂ ਸੱਤ ਡਿਗਰੀ ਟੈਂਪਰੇਚਰ ਰਾਤ ਦਾ ਘਟ ਗਿਆ ਸੀ। ਗਰਮੀ ਤੋਂ ਪੂਰਨ ਤੌਰ ਤੇ ਰਾਹਤ ਮਿਲਦੀ ਪੰਜਾਬ ਦੇ ਲਗਭਗ ਨੱਬੇ ਤੋਂ ਪਚਾਨਵੇਂ ਪਰਸੈਂਟ ਹਿੱਸੇ ਦੇ ਵਿੱਚ ਰਾਹਤ ਮਿਲ ਚੁੱਕੀ ਹੈ ਜੀ। ਸਿਰਫ ਪੰਜ ਦਸ ਪਰਸੈਂਟ ਹਿੱਸਾ ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ ਜ਼ਿਲ੍ਹੇ ਦੇ ਕੁਝ ਹਿੱਸੇ ਜੀ ਅਤੇ ਉਸ ਤੋਂ ਇਲਾਵਾ ਜੀ ਥੋੜ੍ਹਾ ਬਹੁਤਾ ਬਠਿੰਡੇ ਦਾ ਏਰੀਆ, ਇਹਨਾਂ ਦੇ ਵਿੱਚ ਮੀਂਹ ਦੀਆਂ ਹਜੇ ਤੱਕ ਗਤੀਵਿਧੀਆਂ ਬਹੁਤ ਜ਼ਿਆਦਾ ਤੇਜ਼ ਨਹੀਂ ਹੋਈਆਂ, ਪਰ ਅੱਜ ਰਾਤ ਦੇ ਸਿਸਟਮ ਦੇ ਮੁਤਾਬਕ ਲੱਗ ਰਿਹਾ ਹੈ ਇੱਕ ਸਿਸਟਮ ਬਣਦਾ ਦਿਖਾਈ ਦੇ ਰਿਹਾ ਜੋ ਕਿ ਆਉਂਦੇ ਕੁਝ ਘੰਟਿਆਂ ਦੇ ਵਿੱਚ ਪੱਛਮੀ ਸਰਹੱਦੀ ਸੂਬੇ ਨੂੰ ਹਿੱਸੇ ਨੂੰ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ ਤੇ ਰਾਤ ਦੇ ਇੱਕ ਤੋਂ ਤਿੰਨ ਵਜੇ ਦੇ ਵਿਚਕਾਰ ਗਤੀਵਿਧੀਆਂ ਮੀਂਹ ਕਣੀ ਦੀਆਂ ਹੋਣ ਦੀ ਸੰਭਾਵਨਾ ਇਸ ਸਿਸਟਮ ਤੋਂ ਬਣਾ ਬਣਦੀ ਦਿਖਾਈ ਦੇ ਰਹੀ ਹੈ ਜੀ। ਬਾਕੀ ਓਵਰਆਲ ਬਾਕੀ ਪੰਜਾਬ ਦੇ ਸਾਰੇ ਹਿੱਸਿਆਂ ਦੇ ਵਿੱਚ ਮੌਸਮ ਸਾਫ਼ ਬਣੇ ਰਹੇਗਾ, ਹਵਾਵਾਂ ਜਿਹੜੀਆਂ ਨੇ ਉਹ ਸਥਿਰ ਰਹਿਣਗੀਆਂ। ਕਿਸੇ ਕਿਸੇ ਇਲਾਕੇ ਦੇ ਵਿੱਚ ਦਸ ਪੰਦਰਾਂ ਕਿਲੋਮੀਟਰ ਦੀ ਸਪੀਡ ਨਾਲ ਹਵਾ ਤੇਜ਼ ਚੱਲ ਸਕਦੀ ਹੈ। ਪਰ ਅਗਰ ਗੱਲ ਕਰੀਏ ਸਰਹੱਦੀ ਸੂਬੇ ਦੀ, ਪਾਕਿਸਤਾਨ ਦੇ ਨਾਲ ਲੱਗਦੇ ਇਲਾਕੇ ਦੀ, ਮਾਝੇ ਤੋਂ ਲੈ ਕੇ ਗੱਲ ਕਰ ਲਈਏ ਅੰਮ੍ਰਿਤਸਰ ਤੋਂ ਲੈ ਕੇ ਫ ਫਾਜ਼ਿਲਕਾ, ਫਿਰੋਜ਼ਪੁਰ ਤੱਕ ਦੇ ਸਿਸਟਮ ਦੀ, ਤਾਂ ਉਹਦੇ ਵਿੱਚ ਇੱਕ ਸਿਸਟਮ ਜਿਹੜਾ ਐਂਟਰ ਕਰਦਾ ਹੋਇਆ ਇਹ ਭਾਰੀ ਸਿਸਟਮ ਦਿਖਾਈ ਦੇ ਰਿਹਾ ਹੈ ਅਤੇ ਜੋ ਕਿ ਇੱਕ ਅੱਧ ਰਾਤ ਤੋਂ ਬਾਅਦ ਹੀ ਕਾਰਵਾਈ ਪਾਉਂਦਾ ਦਿਖਾਈ ਦੇ ਰਿਹਾ ਅਤੇ ਸਵੇਰ ਤੱਕ ਇਸ ਦਾ ਅਸਰ ਰਹਿਣ ਦੀ ਉਮੀਦ ਹੈ ਜੀ। ਬਾਕੀ ਬਾਕੀ ਪੰਜਾਬ ਦੇ ਵਿੱਚ ਨਾ ਮਾਤਰ ਦੇ ਬਰਾਬਰ ਹੀ ਅੱਜ ਮੀਂਹ ਹੈ। ਬਾਕੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਕਿਵੇਂ ਦਾ ਮੌਸਮ ਹੈ ਜੀ, ਕਿਸ ਟਾਈਮ ਮੀਂਹ ਹੋਇਆ ਹੈ ਜਾਂ ਨਹੀਂ ਹੋਇਆ ਹੈ ਅਤੇ ਕਿਵੇਂ ਦੇ ਇਸ ਟਾਈਮ ਦੇ ਹਾਲਾਤ ਨੇ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੇ ਹਾਲਾਤ ਪਤਾ ਲੱਗ ਸਕਣ। ਇਹ ਸੀ ਅੱਜ ਰਾਤ ਦੀ ਅਪਡੇਟ। ਸਵੇਰ ਦੀ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ।